ਬੀਤੇ ਦਿਨੀ ਪਠਾਨਕੋਟ 'ਚ ਹੋਏ ਗੋਲੀਕਾਂਡ ਨੂੰ ਲੈ ਕੇ ਜ਼ਿਲ੍ਹਾ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਜਿਸ ਦੀ ਜਾਣਕਾਰੀ ਦਿੰਦਿਆਂ ਐਸਐਸਪੀ ਪਠਾਨਕੋਟ ਨੇ ਕਿਹਾ ਕਿ ਬੀਤੇ ਦਿਨੀ ਗੋਲੀਕਾਂਡ ਤੋਂ ਬਾਅਦ ਮਾਮਲਾ ਉਨ੍ਹਾਂ ਦੇ ਧਿਆਨ ਦੇ ਵਿੱਚ ਆਇਆ ਸੀ ਜਿਸ ਮੁਗਰਮਾਂ ਪੁਲਿਸ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆ 7 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਤੇ ਇਸ ਦੇ ਨਾਲ ਹੀ 5 ਹੋਰ ਵਿਅਕਤੀਆਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਮੌਕੇ ਦੀ ਜਾਣਕਾਰੀ ਦਿੰਦਿਆਂ ਐਸਐਸਪੀ ਨੇ ਕਿਹਾ ਕਿ ਕਾਬੂ ਕੀਤੇ ਗਏ ਵਿਅਕਤੀਆਂ ਤੋਂ ਦੋ ਪਿਸਤਲ 12 ਰੋਂਦ ਅਤੇ 38.5 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਅਜਿਹੇ ਮਾੜੇ ਅਨਸਰਾਂ ਦੀ ਸਹਾਇਤਾ ਕਰਨ ਵਾਲੇ ਲੋਕਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕੋਈ ਅਜਿਹੇ ਮਾੜੇ ਅਨਸਰਾਂ ਦੀ ਸਹਾਇਤਾ ਕਰੇਗਾ ਤਾਂ ਉਨ੍ਹਾਂ ਖਿਲਾਫ ਵੀ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਫਿਲਹਾਲ ਕਾਬੂ ਕੀਤੇ ਗਏ ਦੋਸ਼ੀਆਂ ਦਾ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਇਸ ਦੇ ਨਾਲ ਹੀ ਹੋਰ ਵੱਡੇ ਖੁਲਾਸੇ ਹੋਣ ਦੀ ਗੱਲ ਵੀ ਆਖੀ ਜਾ ਰਹੀ ਹੈ। ਔਰ ਸੁਣਦੇ ਹਾਂ ਇਹਨਾਂ ਗ੍ਰਿਫਤਾਰੀਆਂ ਨੂੰ ਲੈ ਕੇ ਕੀ ਕੁਝ ਕਹਿਣਾ ਹੈ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦਾ ਦੀਪਕ ਸਿੰਘ ਦੀਪੂ ਇਹ ਫੇਰੂਵਾਲ ਦੇ ਨੇ ਔਰ ਇਹਨਾਂ ਨੂੰ ਹਾਰਬਰਿੰਗ ਕਰਨ ਵਾਲੇ ਪਨਾਹ ਦੇਣ ਵਾਲੇ ਇੱਥੇ ਸਪਸ਼ਟ ਕਰਨਾ ਚਾਹੁੰਦੇ ਆ ਕਿ ਜਦੋਂ ਪਤਾ ਕਿ ਇਹ ਬੰਦੇ ਵਾਰਦਾਤ ਕਰਦੇ ਆ ਵਾਰਦਾਤ ਕਰ ਵੀ ਹਥਿਆਰਾਂ ਨਾਲ ਕੀਤੀ ਹੋਈ ਆ ਚਾਹੇ ਕੋਈ ਵੀ ਹੋਵੇ ਚਾਹੇ ਇਹਨਾਂ ਦਾ ਕੋਈ ਕੋਈ ਮੈਂਬਰ ਹੋਵੇ ਚਾਹੇ ਕੋ ਰਿਸ਼ਤੇਦਾਰ ਹੋਵੇ ਚਾਹੇ ਦੋਸਤ ਮਿੱਤਰ ਯਾਰ ਦੋਸਤ ਕੋਈ ਵੀ ਹੋਵੇ ਜਿਹੜਾ ਇਹਨਾਂ ਨੂੰ ਲੌਜਿਸਟਿਕਸ ਪਨਾਹ ਪ੍ਰਦਾਨ ਕਰੇਗਾ ਉਹਦੇ ਖਿਲਾਫ ਵੀ ਇਹੀ ਕਾਰਵਾਈ ਪੁਲਿਸ ਵੱਲੋਂ ਸਖਤੀ ਨਾਲ ਕੀਤੀ ਜਾਏਗੀ ਇਹਦੇ ਵਿੱਚ ਪਨਾਹ ਦੇਣ ਦੇ ਵਿੱਚ ਤੇ ਲੌਜਿਸਟਿਕਸ ਪ੍ਰੋਵਾਈਡ ਕਰਨ ਦੇ ਵਿੱਚ ਰਘਵੀਰ ਸਿੰਘ ਪੁੱਤਰ ਸਰਿੰਦਰ ਸਿੰਘ ਤੇ ਸੁਰਿੰਦਰ ਸਿੰਘ ਪੁੱਤਰ ਗਿਰਧਾਰੀ لال ਤੇ ਵਿਨੋਦ ਕੁਮਾਰ ਇਹਨਾਂ ਨੂੰ ਇਹਨਾਂ ਦੀ ਮਦਦ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਵਿਸ਼ੇਸ਼ ਤੌਰ ਤੇ ਖੁਸ਼ੀ ਹੈ ਰਹਿਣ ਵਾਲੇ ਕਿੱਥੋਂ ਦੇ ਨੇ ਇਹ ਸਾਰੇ ਪਠਾਨਕੋਟ ਦੇ ਨੇ ਇੱਕ ਤਰਗੜ ਦਾ ਏਰੀਆ ਦਾ ਹੈਗਾ ਬਾਕੀ ਸਾਰੇ ਪਠਾਨਕੋਟ ਦੇ ਡਿਵੀਜ਼ਨ ਨੰਬਰ 2 ਦੇ ਰਹਿਣ ਵਾਲੇ ਆ ਜਿਹਨਾਂ ਦੇ ਨਾਲ ਪਹਿਲਾਂ ਇਹਨਾਂ ਦੇ ਖਿਲਾਫ ਪਹਿਲਾਂ ਅਪਰਾਧਿਕ ਮਾਮਲੇ ਸਾਹਿਲ ਦੇ ਜਿਹੜਾ ਹੈਗਾ ਆ ਸੌਰਵ ਦੇ ਖਿਲਾਫ ਤੇ ਇਹਦੇ ਸਾਹਿਲ ਸੈਣੀ ਦੇ ਖਿਲਾਫ ਇਹਨਾਂ ਦੇ ਖਿਲਾਫ ਪਹਿਲਾਂ ਅਪਰਾਧਿਕ ਮਾਮਲੇ ਦਰਜ ਆ ਬਾਕੀਆਂ ਦੀ ਵੀ ਅਸੀਂ ਜਾਂਚ ਕਰ ਰਹੇ ਆ ਇਹ ਪਹਿਲਾਂ ਵੀ ਆਰਗੇਨਾਈਜ਼ ਹੋ ਕੇ ਆਪਣੇ ਹੋਰਾਂ ਸਾਥੀਆਂ ਦੇ ਨਾਲ ਜਿਹੜਾ ਹੈਗਾ ਆ ਉਹ ਪਠਾਨਕੋਟ ਤੇ ਹੋਰ ਸ਼ਹਿਰਾਂ ਦੇ ਵਿੱਚ ਪਹਾੜੇ ਤੇ ਜਾ ਕੇ ਕਹਿ ਲੋ ਜਾਂ ਆਪਣੀ ਨਿੱਜੀ ਦੁਸ਼ਮਣੀ ਕੱਢਣੇ ਚਾ ਲੋ ਉਹਨਾਂ ਕਿਸਿਆਂ ਦੇ ਵਿੱਚ ਜਾ ਕੇ ਅਜਿਹੇ ਆ ਬਦਮਾਸ਼ੀ ਵਾਲੀਆਂ ਵਰਤਦਾਤਾ ਕਰਦੇ ਆ ਜਿਨ੍ਹਾਂ ਨੂੰ ਕਦਾਚਿੱਤ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਹਰਾਨੇ ਵਾਲੇ ਟਾਈਮ ਦੇ ਵਿੱਚ ਇਹੋ ਜਿਹੇ ਮਾਰੇ ਅੰਤਰਾ ਦਿੱਤੇ ਜਿਲ੍ਹਾ ਪੁਲਿਸ ਵੱਲੋਂ ਕੀ ਸਖਤ ਕਦਮ ਕੀਤੇ ਜਾਣਗੇ ਸਖਤਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ ਕਾਨੂੰਨ ਦੇ ਵਿੱਚ ਜੋ ਵੀ ਬਣਦਾ ਹੈ ਉਹ ਫਿਰ ਛੱਡਿਆ ਨਹੀਂ ਜਾਏਗਾ ਮੈਂ ਅੱਗੇ ਵੀ ਸਪਸ਼ਟ ਕਰ ਦੇਣਾ ਚਾਹੁੰਦਾ ਆਪਣੀਆਂ ਹਰਕਤਾਂ ਤੋਂ ਜਿਹੇ ਵਿਅਕਤੀ ਬਾਜ਼ਾਜਣ ਨੇ ਤਾਂ ਸਾਡੀ ਜਿਹੜੀ ਸ਼ਕਤੀ ਹੈਗੀ ਇਹ ਪੁਲਿਸ ਦੀ ਕਾਨੂੰਨ ਮੁਤਾਬਕ ਜਿਹੜੀ ਉਹ ਜਾਰੀ ਰਹੇਗੀ ਅਤੇ ਇਸ ਤੋਂ ਇਲਾਵਾ ਪੰਜ ਮੈਂਬਰ ਸਾਡੇ ਹੋਰ ਜਿਹੜੇ ਹੈਗੇ ਹਨ ਇਨਵੈਸਟੀਗੇਸ਼ਨ ਵਿੱਚ ਲੋੜਿੰਦੇ ਆ ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ ਉਹਨਾਂ ਤੋਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਔਰ ਫਿਊਚਰ ਦੇ ਵਿੱਚ ਉਠਾਨਕੋਟ ਪੁਲਿਸ ਨੂੰ ਵਾਰਨਿੰਗ ਆਈ ਗੋਲੀ ਚਲਾਉਣ ਦੀ ਸਰ ਅਸਲ ਮਜਰ ਕੀ ਜੀ ਇਹ ਆਪਸ ਵਿੱਚ ਇਹਨਾਂ ਦੀ ਆਪਸ ਵਿੱਚ ਗੁੱਟਬੰਦੀ ਆ ਹੁਣ ਗੁੱਟਬੰਦੀ ਦੇ ਵਿੱਚ ਜ਼ਮੀਨ ਦਾ ਝਗੜਾ ਤਾਂ ਹੈ ਨਹੀਂ ਇਹਨਾਂ ਦਾ ਸੋ ਗੁੱਟਾਂ ਦੇ ਵਿੱਚ ਇਹ ਆਪਸ ਵਿੱਚ ਹੋ ਕੇ ਜਿਹੜਾ ਹੈਗਾ ਮਂਢੀਰਖਾਨਾ ਇਹ ਲੜਦੇ ਆ ਜਿਹੜਾ ਕਿ ਫਿਊਚਰ ਦੇ ਵਿੱਚ ਅਸੀਂ ਹੁਣ ਤਫਤੀਸ਼ ਕਰਕੇ ਜਿਹੜੇ ਯੋਗ ਅਪਰਾਧੀ ਸੀ ਉਹਨਾਂ ਤਾਈਂ ਪਹੁੰਚੇ ਹਾਂ ਫਿਊਚਰ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ ਇਸ ਕਰਕੇ ਕੰਬੀ ਸਰ ਕੀ ਰਹੀ ਇਹਨਾਂ ਦੀ ਇਹਨਾਂ ਕੋਲੋਂ ਹੁਣ ਤੱਕ ਦੋ ਜਿਹੜੇ ਹੈਗੇ ਆ 32 ਕੈਲੀਬਰ ਦੇ ਪਿਸਟਲ ਵਿਦ ਮੈਗਜ਼ੀਨ ਤੇ ਤਕਰੀਬਨ 88 ਗ੍ਰਾਮ ਦੇ ਕਰੀਬ ਹਰਵਨ ਬਰਾਮਦ ਕੀਤੀ ਗਈ ਆ ਵਿਦ ਐਮੂਨੀਸ਼ਨ ਇਹਦੇ ਚ ਐਮੂਨੀਸ਼ਨ ਵੀ ਨਾਲ ਆ ਤੇ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਬਾਕੀ ਦੋਸ਼ੀਆਂ ਨੂੰ ਅਸੀਂ ਜਲਦ ਤੋਂ ਜਲਦ ਕਾਨੂੰਨ ਦੀ ਗ੍ਰਿਫਤ ਵਿੱਚ ਲੈ ਕੇ ਆਵਾਂਗੇ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ